ਖਟਕੜ ਕਲਾਂ ਇੱਕ ਅੱਜ ਐਕਸੀਡੈਂਟ ਹੋਇਆ, ਇੱਕ ਟੈਂਪੂ ਦੇ ਵਿੱਚ ਥਾਰ ਗੱਡੀ ਵੱਜੀ ਆ ਤੇ ਜਦੋਂ ਸਾਨੂੰ ਇਹਦੇ ਸੰਬੰਧੀ ਇੰਟੀਮੇਸ਼ਨ ਮਿਲੀ ਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚੇ, ਜੋ ਕਿ ਬੜੀ ਜ਼ਬਰਦਸਤ ਟੱਕਰ ਹੋਈ ਹੋਈ ਸੀ। ਤੇ ਸਾਡੀ ਮੌਕੇ ਤੇ SSF ਦੀ ਟੀਮ ਪਹਿਲਾਂ ਹੀ ਜ਼ਖਮੀਆਂ ਦੀ ਨੂੰ ਫਸਟ ਏਡ ਦੇ ਰਹੇ ਸੀ ਅਤੇ ਉਹਨੀ ਜ਼ਖਮੀਆਂ ਨੂੰ ਤੁਰੰਤ ਕਾਰਵਾਈ ਕਰਦੇ ਹੋਏ ਸਿਵਲ ਹਸਪਤਾਲ ਬੰਗਾ ਦਾਖਲ ਕਰਾਇਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਗੱਡੀਆਂ ਨੂੰ ਸਾਈਡ ਤੇ ਲਵਾ ਕੇ ਤੇ ਹੁਣ ਜੋ ਬਣਦੀ ਕਾਰਵਾਈ ਆ, ਉਹਨਾਂ ਦੇ ਬਿਆਨ ਲੈ ਕੇ ਅਮਲ 'ਚ ਲਿਆਂਦੀ ਜਾਊ।
ਕਿੰਨੇ ਬੰਦੇ ਸੀ ਵੀਰਾ ਜੀ?
ਟੈਂਪੂ ਦੇ ਵਿੱਚ 8 ਬੰਦੇ ਸੀਗੇ, ਜਿਨ੍ਹਾਂ ਦੇ ਜੋ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਆ, 8 ਬੰਦੇ ਉਹਨਾਂ ਕੋਲ ਦਾਖਲ ਹੋਏ ਆ ਤੇ ਇੱਕ ਕੈਜੂਅਲਟੀ ਹੋਈ ਆ, ਇੱਕ ਬੰਦੇ ਦੀਆਂ ਲੱਤਾਂ ਟੁੱਟ ਗਈਆਂ ਤੇ ਤਿੰਨ ਬੰਦਿਆਂ ਦੇ ਹੋਰ ਸੱਟਾਂ ਲੱਗੀਆਂ, ਉਹਨਾਂ ਨੂੰ ਨਵਾਂ ਸ਼ਹਿਰ ਦਾ ਸਿਵਲ ਹਸਪਤਾਲ ਦਾ ਰੈਫਰ ਕਰ ਦਿੱਤਾ ਗਿਆ।
ਜੀ।
ਹਾਂਜੀ, ਇਸ ਤਰ੍ਹਾਂ ਹੈਗਾ ਸਰ, ਖਟਕੜ ਕਲਾਂ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ। ਉਹਨਾਂ ਦੇ ਦੱਸਣ ਦੇ ਮੁਤਾਬਿਕ ਜਿੱਦਾਂ ਸੜਕ ਸੁਰੱਖਿਆ ਫੋਰਸ ਹੈਗੀਆਂ ਨੇ, ਉਹ ਲੈ ਕੇ ਆਏ ਸੀ ਉਹਨਾਂ ਨਾਲ ਹੋਰ ਇੱਕ ਐਂਬੂਲੈਂਸ। ਉਹ ਦੱਸ ਰਹੇ ਸੀਗੇ ਕਿ ਥਾਰ ਦੇ ਤੇ ਟੈਂਪੂ ਦੇ ਵਿੱਚ ਹੋਈ ਟੱਕਰ ਤੇ ਉਹਦੇ ਵਿੱਚ ਇਹਦਾ ਥਾਰ ਵਾਲੇ ਸੀਗੇ ਮੁੰਡਾ ਜਿਹੜਾ ਦੂਸਰਾ ਸੀਗਾ, ਉਹ ਵੀ ਜ਼ਖਮੀ ਹੋ ਗਿਆ ਤੇ ਟੈਂਪੂ ਦੇ ਵਿੱਚ ਇੱਕ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਦੋਨੇ ਹੱਡੀਆਂ ਤੇ ਇੱਕ ਉਹਦੇ ਵਿੱਚ ਹੋਰ ਬੰਦਾ ਬੈਠਾ ਸੀ ਉਹਨਾਂ ਨਾਲ, ਉਹਦੀ ਡੈਥ ਹੋ ਗਈ ਆ। ਤੇ ਟੋਟਲ ਸਾਡੇ ਕੋਲ 8 ਬੰਦੇ ਆਏ ਸੀਗੇ। ਉਹਨਾਂ ਦੇ ਵਿੱਚੋਂ ਜੀ ਇੱਕ ਤਾਂ ਜਿਹਦੀ ਡੈਥ ਹੋ ਗਈ ਹੈ, ਉਹ ਬੋਡੀ ਸਾਡੇ ਇੱਧਰ ਪਈ ਆ ਤੇ ਪੁਲਿਸ ਨੂੰ ਆਪਾਂ ਹੈਂਡਓਵਰ ਕਰ ਦੇਣੀ ਆ। ਤੇ ਇੱਕ ਉਹਨਾਂ ਦੇ ਵਿੱਚੋਂ ਸਾਡੇ ਤਿੰਨ ਬੰਦੇ ਅਸੀਂ ਰੈਫਰ ਕਰ ਦਿੱਤੇ ਨਵਾਂ ਸ਼ਹਿਰ district hospital for further management ਲਈ ਤੇ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਅਸੀਂ ਭੇਜਿਆ ਹੋਇਆ ਸੀਟੀ ਲਈ, ਕਿਸੇ ਐਬਡੋਮਨ ਦੀ ਹੈਗੀ ਆ, ਹੈੱਡ ਦੀ ਹੈਗੀ, ਉਹ ਕਰਵਾ ਕੇ ਸਾਡੇ ਕੋਲ ਵਾਪਸ ਆ ਜਾਣਗੇ। ਤੇ ਉਹਨਾਂ ਦਾ ਬਾਕੀ ਜਿਹੜਾ ਹੈਗਾ ਸਾਡੇ ਸਰਜਨ ਹੈਗੇ ਅਵੇਲੇਬਲ, ਉਹ ਅੱਗੇ ਉਹਨਾਂ ਦਾ ਟਰੀਟਮੈਂਟ ਦੇਖ ਕੇ ਕਰੀ ਜਾਣਗੇ ਕੰਟੀਨਿਊ। ਤੇ ਹਾਂਜੀ,
ਕਿਸ ਦਾ ਐਡਰੈਸ ਪਤਾ ਲੱਗਿਆ, ਕੌਣ ਕਿੱਥੋਂ ਦੇ ਸੀਗੇ?
ਹਾਂਜੀ, ਵਿੱਚ ਦੂਸਰੇ ਹੈਗੇ ਕੋਈ ਬੈਂਸਾਂ ਲਾਗੇ, ਜੱਬੋਵਾਲ, ਬੈਂਸਾਂ, ਇੱਦਾਂ ਨਾਲ ਦੇ ਪਿੰਡਾਂ ਦੇ ਹੀ ਆ ਸਾਡੇ। ਤੇ ਇੱਕ ਹਾਂਜੀ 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 ਜਿਹਦਾ ਨਾਂ ਹਰਜਿੰਦਰ ਸਿੰਘ ਆ, ਉਹ ਜੱਬੋਵਾਲ ਤੋਂ ਸੀਗੇ ਜੀ।
ਕੀ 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 ਲਿਖੇ ਹੋਏ ਆ ਜੇ ਨਜ਼ਰ ਆਉਂਦਾ ਕੁਛ ਰਜਿਸਟਰ 'ਤੇ?
ਕਮਲਪ੍ਰੀਤ ਕੌਰ ਹੈ, ਬੈਂਸਾਂ ਤੋਂ ਸੀਗੇ। ਸਰਬਜੀਤ ਕੌਰ ਹੈ ਜੀ, ਉਹ ਸੀਗੀ ਭਗੌਰਾਂ ਤੋਂ ਸੀਗੇ ਜੀ। ਤੇ ਇੱਕ ਹੋਰ ਸੀਗੇ ਸਾਡੇ ਪੂਜਾ ਸੀਗੇ, ਉਹ ਕਾਹਮੇ ਤੋਂ ਸੀਗੇ। ਇੱਕ ਅਨਨੋਨ ਆ, ਉਹਦਾ ਪਤਾ ਨਹੀਂ ਲੱਗਾ ਹਜੇ, ਜਿਹਨਾਂ ਦੀ ਡੈਥ ਹੋ ਗਈ ਹੈ ਨਾ ਜੀ, ਉਹ ਅਨਨੋਨ ਕਰਕੇ ਹੀ ਹੈਗਾ। ਉਹਨਾਂ ਦੇ ਕੋਲ ਨਾ ਕੋਈ ਆਇਡੈਂਟੀ ਕਾਰਡ ਸੀ, ਨਾ ਕੋਈ ਉਹਨਾਂ ਕੋਲ ਮਤਲਬ ਪ੍ਰੂਫ ਨਹੀਂ ਸੀਗਾ ਜਿਸ ਤੋਂ ਅਸੀਂ ਉਹਨੂੰ ਆਇਡੈਂਟੀਫਾਈ ਕਰਕੇ ਦੂਸਰਾ ਕਰ ਸਕਦੇ।
ਉਮਰ ਕਿੰਨੀ ਕੁ ਦੱਸਦੇ ਆ ਉਹਨਾਂ ਦੀ ਜੀ?
ਉਹਨਾਂ ਦੀ ਅਪਰੋਕਸੀਮੇਟਲੀ 60 ਸਾਲ ਦੇ ਆਸ-ਪਾਸ ਹੈ।
ਜੱਬੋਵਾਲ ਦੇ ਬੰਦੇ ਦਾ ਕੀ ਨਾਮ ਹੈ?
ਜੱਬੋਵਾਲ ਦੇ ਬੰਦੇ ਦਾ ਨਾਮ ਹੈਗਾ ਜੀ ਹਰਜਿੰਦਰ ਸਿੰਘ ਜੀ, ਸਨ of Resham Singh, Jabbowal ਦੇ।
ਡਾਕਟਰ ਸਾਹਿਬ, ਜਿਹੜੇ ਬੰਦੇ
ਇਹ 52 ਇਅਰਸ ਦੇ ਆਸ-ਪਾਸ ਹੈਗੇ ਆ।
ਜ਼ਖਮੀ ਹੋਏ ਆ, ਜ਼ਿਆਦਾ ਸੀਰੀਅਸ ਜਾਂ ਨੋਰਮਲ ਸੀਰੀਅਸ ਹੈਗੇ ਆ?
ਹਾਂ, ਵਿੱਚ ਜਿਹੜੇ ਰੈਫਰ ਕੀਤੇ ਸੀ ਜ਼ਿਆਦਾ ਵਿੱਚ ਸਿੱਕ ਵੀ ਸੀਗੇ ਉਹਨਾਂ ਦੀ। ਇੱਦਾਂ ਹੁੰਦਾ ਨਾ ਜਿੱਦਾਂ ਆਰਥੋਪੈਡਿਕ ਸਰਜਨ ਸਾਡੇ ਕੋਲ ਅਵੇਲੇਬਲ ਨਹੀਂ ਹੈਗੇ, ਇਸ ਲਈ ਜਿੱਦਾਂ ਟੈਂਪੂ ਚਾਲਕ ਸੀ, ਉਹਦੀਆਂ ਲੱਤਾਂ ਟੁੱਟ ਗਈਆਂ ਨਾ ਦੋਨੇ, ਮੈਂ ਤੁਹਾਨੂੰ ਦੱਸਿਆ, ਉਹ ਸਾਡੇ ਕੋਲ ਅਵੇਲੇਬਲ ਨਹੀਂ ਸੀਗੇ, ਇਸ ਕਰਕੇ ਸਾਨੂੰ ਉੱਥੇ ਆਰਥੋਪੈਡਿਕ ਸਰਜਨ ਹੈਗੇ ਆ, ਉਹਨਾਂ ਨੂੰ ਭੇਜਣਾ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਸਾਡੇ ਕੋਲ ਜਨਰਲ ਸਰਜਨ ਤਾਂ ਹੈਗੇ ਆ, ਉਹ ਜਿਹੜੇ ਸਾਡੇ ਇੱਥੇ ਮੈਨੇਜ ਕਰਨ ਵਾਲੇ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਕਰਵਾਉਣ ਲਈ ਉੱਥੇ ਭੇਜ ਦਿੱਤਾ ਆ ਤੇ ਉਹ ਕਰਵਾ ਕੇ ਆ ਜਾਣਗੇ।
ਠੀਕ ਹੈ।
ਤੇ ਜਿਹੜੇ ਨਹੀਂ ਇੱਥੇ ਮੈਨੇਜ ਹੋਣ ਵਾਲਾ ਸੀ ਉਹਦਾ ਹੈ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਜ਼ਿਕਰ ਕਰ ਹੀ ਚੁੱਕਿਆ ਪਹਿਲਾਂ ਕਿ ਜਿਹੜੀ ਡੈੱਡ ਬੋਡੀ ਉਹ ਹਜੇ ਉਹਦਾ ਪਤਾ ਨਹੀਂ, ਮਤਲਬ ਉਹ ਮਰਿਆ ਹੈਗਾ ਬੰਦਾ, ਉਹਦਾ ਹਜੇ ਆਇਡੈਂਟੀਫਾਈ ਨਹੀਂ ਹੋਇਆ। ਜਦੋਂ ਹੋ ਜਾਏਗਾ ਤੇ ਉਹ ਆਪਾਂ ਉਹਨਾਂ ਨੂੰ ਪੁਲਿਸ ਦੀ ਕਸਟਡੀ ਦੇ ਵਿੱਚ ਹੋ ਜਾਂਦਾ।
ਮਤਲਬ ਇੱਕ ਬੰਦੇ ਦੀ ਮੌਤ ਹੋਈ ਹੈ ਅਤੇ ਸੱਤ ਬੰਦੇ ਜ਼ਖਮੀ ਹੈ?
ਸੱਤ, ਹਾਂਜੀ, ਟੋਟਲ 8 ਸੀਗੇ ਜੀ, 7 ਬੰਦੇ ਜ਼ਖਮੀ ਹੋ ਗਏ ਆ ਤੇ ਤਿੰਨ ਉਹਨਾਂ 'ਚੋਂ ਰੈਫਰ ਕਰ ਦਿੱਤੇ ਆ।
ਸੱਤ ਬੰਦੇ, ਟੋਟਲ ਅੱਠ ਸੀਗੇ। ਠੀਕ।
ਬਾਕੀ ਜਿਹੜੇ ਹੈਗੇ ਆ ਉਹ ਇਨਵੈਸਟੀਗੇਸ਼ਨ ਲਈ ਅਸੀਂ ਨਵਾਂਸ਼ਹਿਰ ਡਿਸਟ੍ਰਿਕਟ ਹਸਪੀਟਲ ਭੇਜਿਆ।
ਜਿਹੜਾ ਬੰਦਾ ਥਾਰ ਵਾਲਾ ਸੀ, ਉਹਦਾ ਪਤਾ ਲੱਗਾ ਉਹ ਕਿੱਥੇ ਦਾ ਸੀਗਾ ਉਹ?
ਜਿਹੜਾ ਬੰਦਾ ਥਾਰ ਵਾਲਾ, ਹਾਂਜੀ, ਉਹਦਾ ਮਿੰਟ, ਉਹਦਾ ਭੁਪਿੰਦਰ, ਹਾਂਜੀ,
ਅੱਛਾ, ਕਿਹੜੀ ਜਗ੍ਹਾ ਦਾ ਰਹਿਣ ਵਾਲਾ?
ਚੰਡੀਗੜ੍ਹ ਰੋਡ ਨਵਾਂ ਸ਼ਹਿਰ ਦਾ ਜੀ ਉਹ।
ਅੱਛਾ, ਨਵਾਂ ਸ਼ਹਿਰ ਦਾ ਰਹਿਣ।
ਇੱਦਾਂ ਲਿਖਾਇਆ ਉਹਨੇ ਐਡਰੈਸ ਭੁਪਿੰਦਰ, ਉਹਨੇ ਲਿਖਾਇਆ ਆਪਣਾ ਸਨ of Avtar Singh, 27 ਸਾਲ ਮੇਲ ਹੈਗਾ।
ਠੀਕ ਆ। ਠੀਕ, ਉਹ ਵੀ ਜ਼ਖਮੀ ਹੈ?
ਉਹ ਵੀ ਜ਼ਖਮੀ ਆ ਜੀ, ਉਹਦੇ ਜਿੱਦਾਂ ਛਾਤੀ 'ਚ ਦਰਦ ਕਹਿ ਰਿਹਾ ਸੀਗੇ ਜਿੱਦਾਂ, ਵੈਸੇ ਤਾਂ ਕਹਿੰਦੇ ਏਅਰ ਬੈਗ ਖੁੱਲ੍ਹ ਗਏ ਆ, ਪਰ ਅੱਗੇ ਅੰਦਰੂਨੀ ਸੱਟਾਂ ਦਾ ਹੁਣ ਤੁਹਾਨੂੰ ਪਤਾ ਬਾਹਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦੀਆਂ।
ਠੀਕ। ਠੀਕ ਹੈ।
ਠੀਕ ਹੈ।